ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube R K Numbardar boutique channel ਦੇ ਉੱਪਰ। ਪਲੀਜ਼ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ, ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਨਵਾਂ ਦੇਖ ਰਹੇ ਹੋ। ਤੇ ਚਲੋ ਜੀ, ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਹੀ ਸਪੈਸ਼ਲ, ਬਹੁਤ ਹੀ ਸੋਹਣੇ ਤੇ ਸ਼ਾਨਦਾਰ ਸਪੈਸ਼ਲ ਜਾਗੋ ਵਾਲੇ ਸੂਟ ਲੈ ਕੇ ਆਏ ਹਾਂ, ਜਿਹਦੇ ਵਿੱਚ ਤੁਹਾਨੂੰ ਨਾਲ ਘੱਗਰਾ ਤੇ ਦੁਪੱਟਾ ਪੂਰਾ ਹੈਵੀ ਰੈਡੀ ਮਿਲੂਗਾ। ਸ਼ਰਟ ਵੀ ਜਿਹੜੀ ਬਹੁਤ ਜ਼ਿਆਦਾ ਸੋਹਣੀ ਆ, ਤੁਸੀਂ ਦੇਖ ਹੀ ਸਕਦੇ ਹੋ। ਕਲਰ ਨੇ ਜਿਹਦੇ ਵਿੱਚ ਤੁਹਾਨੂੰ ਤਿੰਨ ਚਾਰ ਮਿਲਣਗੇ। ਤੁਹਾਨੂੰ ਅਲੱਗ-ਅਲੱਗ ਕਲਰਾਂ ਦੇ ਵਿੱਚ ਜੋ ਵੀ ਆਪਣੇ ਕੋਲ ਹੈਗੇ ਨੇ, ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਂਦੇ ਆ। ਦੇਖੋ ਜੀ, ਤੁਸੀਂ ਦੇਖ ਹੀ ਸਕਦੇ ਹੋ, ਯੈਲੋ ਕਲਰ ਹੈ, ਬਹੁਤ ਜ਼ਿਆਦਾ ਸੋਹਣਾ ਲੱਗਦਾ ਤੇ ਇਹਦੇ ਵਿੱਚ ਜਿਹੜਾ ਮੂਹਰੇ ਲੰਘਿਆ ਉਹ ਵੀ ਕਲਰ ਬਹੁਤ ਸੋਹਣਾ ਤੇ ਜਿਹੜਾ ਨੈਕਸਟ ਵਾਲਾ ਕਲਰ ਹੈ ਔਰੇਂਜ, ਇਹ ਵੀ ਬਹੁਤ ਹੀ ਜ਼ਿਆਦਾ ਵਧੀਆ। ਸਪੈਸ਼ਲ ਜਾਗੋ ਵਾਲੇ ਡਾਰਕ ਡਾਰਕ ਜਿਹੇ ਕਲਰ ਨੇ, ਕਿਉਂਕਿ ਵਿਆਹ ਸ਼ਾਦੀ ਸਪੈਸ਼ਲ ਜਾਗੋ ਦੇ ਪ੍ਰੋਗਰਾਮ ਦੇ ਨਾਈਟ ਪ੍ਰੋਗਰਾਮ ਤੇ ਥੋੜ੍ਹੇ ਜਿਹੇ ਡਾਰਕ ਕਲਰ ਨੇ ਜ਼ਿਆਦਾ ਸੋਹਣੇ ਲੱਗਦੇ ਨੇ। ਤੁਸੀਂ ਘੱਗਰਾ ਵੀ ਦੇਖ ਸਕਦੇ ਹੋ, ਪੂਰਾ ਹੈਵੀ ਲੈਸ, ਗੋਟਾ ਲੈਸ ਨਾਲ ਰੈਡੀ ਕੀਤਾ ਹੋਇਆ ਹੈਗਾ। ਚਾਰ ਪੰਜ ਕਲੀਆਂ ਬਣਾਈਆਂ ਹੋਈਆਂ ਨੇ ਤੇ ਸਾਈਡ ਨੀਚੇ ਵੀ ਤੇ ਦੁਪੱਟੇ ਤੇ ਵੀ ਬਹੁਤ ਸੋਹਣਾ ਕੰਮ ਹੈ ਜਿਹੜਾ ਕੀਤਾ ਹੋਇਆ। ਲਓ ਜੀ, ਨੈਕਸਟ ਆ ਗਏ ਹੈਂਡ ਵਰਕ ਸੂਟ। ਇਹ ਤੁਸੀਂ ਪਾਰਟੀ ਵੇਅਰ ਸੂਟ ਨੇਗੇ, ਇਹ ਵੀ ਤੁਸੀਂ ਜਾਗੋ ਲਈ ਰੈਡੀ ਕਰਵਾ ਸਕਦੇ ਹੋ। ਵੈਸੇ ਇਹ ਮੈਰਿਜ ਲਈ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ, ਤੁਸੀਂ ਇਹਨੂੰ ਮੈਰਿਜ ਤੇ ਵੀ ਵੇਅਰ ਕਰ ਸਕਦੇ ਹੋ। ਜਿਹੜੀ ਇਹਦੀ ਸ਼ਾਰਟ ਸ਼ਰਟ ਹੈਗੀ ਪੂਰੀ ਪ੍ਰੋਪਰ ਹੈਂਡ ਵਰਕ ਨਾਲ ਤੇ ਜਿਹੜਾ ਨੀਚੋਂ ਘੱਗਰਾ ਉਹ ਵੀ ਜਿਹੜਾ ਘੇਰ ਬਣਿਆ ਹੋਇਆ ਹੈਂਡ ਵਰਕ ਨਾਲ। ਬਾਕੀ ਤੁਸੀਂ ਦੁਪੱਟਾ ਦੇਖ ਰਹੇ ਹੋ, ਦੁਪੱਟਾ ਵੀ ਬਹੁਤ ਸ਼ਾਨਦਾਰ, ਬਹੁਤ ਸੋਹਣਾ ਦੁਪੱਟਾ ਬਣਿਆ ਹੋਇਆ। ਤੇ ਅੱਜ ਵਾਲੇ ਸੂਟਾਂ ਦੀ ਜਿਹੜੀ ਰੇਂਜ ਰਹੂਗੀ ਜੀ, ਪੰਜ ਹਜ਼ਾਰ ਪਲੱਸ ਰਹੂਗੀ। ਬਾਕੀ ਰੇਂਜ ਅਲੱਗ-ਅਲੱਗ ਹੈ। ਤੁਸੀਂ ਸਕਰੀਨਸ਼ਾਟ ਮਾਰ ਕੇ WhatsApp ਤੇ ਡੀਐਮ WhatsApp ਤੇ ਭੇਜ ਕੇ ਤੁਸੀਂ ਨਾ ਪ੍ਰਾਈਜ਼ ਜਾਣ ਸਕਦੇ ਹੋ, ਪੁੱਛ ਸਕਦੇ ਹੋ। ਜਿਹੜਾ ਇਹ ਵਾਲਾ ਘੱਗਰਾ ਸੂਟ ਰੈਡੀ ਹੋਏ ਹੋਏ ਨੇ ਜੀ, ਇਹ ਵਾਲੇ ਸੂਟ ਸਾਰੇ ਛੇ ਹਜ਼ਾਰ ਤੋਂ ਪਲੱਸ ਨੇਗੇ, ਜਿਨ੍ਹਾਂ ਦੇ ਇੰਨੇ ਕਲਰ ਨੇ ਤੁਹਾਨੂੰ ਇਹਦੇ ਵਿੱਚ ਮਿਲ ਜਾਣਗੇ। ਤੁਸੀਂ ਸਾਡੇ ਕੋਲੋਂ ਖਰੀਦ ਸਕਦੇ ਹੋ, ਛੇ ਹਜ਼ਾਰ ਤੋਂ ਪਲੱਸ ਇਹਨਾਂ ਦੀ ਰੇਂਜ। ਤੇ ਚਲੋ ਜੀ, ਅੱਗੇ ਜਿਹੜੇ ਆਪਾਂ ਤੁਹਾਨੂੰ ਦਿਖਾਉਂਦੇ ਜਾਵਾਂਗੇ ਬਹੁਤ ਹੀ ਸੋਹਣੇ ਜਿਹੜੇ ਹੁਣ ਹੈਂਡ ਵਰਕ, ਇਹ ਵੀ ਹੱਥੀਂ ਤਿਆਰ ਹੋਏ ਹੋਏ ਨੇ ਸਾਰੇ ਸੂਟ ਨੇ ਜਿਹੜੇ। ਇਹਨਾਂ ਵਿੱਚ ਮਸ਼ੀਨ ਦਾ ਕੋਈ ਕੰਮ ਨਹੀਂ ਹੈਗਾ, ਸਾਰਾ ਹੈਂਡ ਵਰਕ, ਆਰੀ ਹੈਂਡ ਵਰਕ ਦਾ ਕੰਮ ਰਹੂਗਾ, ਦੁਪੱਟੇ ਨੂੰ ਵੀ, ਘੱਗਰੇ ਨੂੰ ਵੀ ਤੇ ਸ਼ਰਟ ਨੂੰ ਵੀ। ਤੁਸੀਂ ਸ਼ਾਰਟ ਸ਼ਰਟ ਨਾਲ ਇਹ ਘੱਗਰਾ ਸੂਟ ਹੈ ਜਿਹੜਾ ਰੈਡੀ ਕਰ ਸਕਦੇ ਹੋ, ਕਰਵਾ ਸਕਦੇ ਹੋ। ਤੁਸੀਂ ਕਲਰ ਹੋਰ ਵੀ ਕਰਵਾ ਸਕਦੇ ਹੋ। ਤੇ ਜਿਹੜਾ ਇਹ ਵਾਲਾ ਆ ਗਿਆ ਜੀ, ਇਹ ਵੀ ਹੱਥ ਦੇ ਨਾਲ ਹੈ ਜਿਹੜਾ ਸੂਟ ਰੈਡੀ ਹੋਇਆ ਹੋਇਆ ਹੈਗਾ, ਫੁਲਕਾਰੀ ਸੂਟ। ਇਹਦੀ ਦੇਖੋ ਪੂਰੀ ਪ੍ਰੋਪਰ ਵਧੀਆ ਫੁਲਕਾਰੀ ਰੈਡੀ ਹੋਈ ਹੈ ਤੇ ਸ਼ ਘੇਰਾ ਹੋਇਆ ਤੇ ਸ਼ਰਟ ਦਾ ਫਰੰਟ ਤੇ ਬੂਟੀ ਬਣੀ ਹੋਈ ਹੈ। ਕਰੇਬ ਦਾ ਸੂਟ ਰਹੂਗਾ, ਚਨੂਨ ਦੀ ਫੁਲਕਾਰੀ ਰਹੂਗੀ। ਇਹ ਵੀ ਜਿਹੜੀ ਤੁਹਾਨੂੰ ਸੂਟ ਪੈਣਗੇ ਜੀ ਛੇ ਹਜ਼ਾਰ ਪੰਜ ਸੌ ਪੈਂਹਠ ਸੌ ਦੇ ਵਿੱਚ ਸੂਟ ਮਿਲਣਗੇ ਤੁਹਾਨੂੰ ਇਹ ਵਾਲਾ। ਇਹ ਵਾਲਾ ਵੀ ਤੁਸੀਂ ਦੇਖ ਸਕਦੇ ਹੋ। ਅੱਗੇ ਅੱਗੇ ਇਹ ਵਾਲੀਆਂ ਹੈਗੀਆਂ ਨੇ ਜੀ ਫੁਲਕਾਰੀਆਂ। ਫੁਲਕਾਰੀਆਂ ਇਹ ਸਾਈਡ ਤੋਂ ਕੱਢੀਆਂ ਹੋਈਆਂ ਨੇ, ਹੈਂਡਮੇਡ ਫੁਲਕਾਰੀਆਂ ਨੇਗੀਆਂ ਸਾਰੀਆਂ, ਤੁਸੀਂ ਦੇਖ ਹੀ ਸਕਦੇ ਹੋ। ਅੱਜ ਵਾਲਾ ਤੁਹਾਨੂੰ ਸਾਰਾ ਹੱਥ ਦਾ ਕੰਮ ਮਿਲੂਗਾ।
ਇਹ ਵਾਲੀ ਫੁਲਕਾਰੀ ਵੀ ਸਾਈਡ ਤੋਂ ਇਸ ਤਰ੍ਹਾਂ ਵਰਕ ਹੋਈ ਹੋਈ ਹੈ, ਫਰੰਟ ਦੇ ਵਿੱਚ ਇਸ ਤਰ੍ਹਾਂ ਬੂਟੀ ਬਣੀ ਹੋਈ ਹੈਗੀ ਫੁਲਕਾਰੀ ਦੀ। ਰੈੱਡ ਕਲਰ ਦੀ ਫੁਲਕਾਰੀ ਹੈ, ਕਲਰ ਵੀ ਜ਼ਿਆਦਾ ਬਹੁਤ ਸੋਹਣਾ ਹੈਗਾ। ਅੱਗੇ ਜਿਹੜਾ ਅਗਲਾ ਕਲਰ ਆਊਗਾ ਜੀ ਮਰਜੈਂਟਾ ਕਲਰ ਦੇ ਉੱਤੇ, ਇਹਦਾ ਡਿਜ਼ਾਈਨ ਹੈ ਜਿਹੜਾ ਡਿਫਰੈਂਟ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ। ਇਹ ਵੀ ਫੁਲਕਾਰੀ ਦੇਖੋ, ਚਾਰੇ ਕਾਰਨਰ ਤੋਂ ਖੂੰਜੇ ਪੂਰੇ ਭਾਰੀ ਨੇ, ਹੈਵੀ ਨੇ, ਤੇ ਫਰੰਟ ਦੇ ਵਿੱਚ, ਸੈਂਟਰ ਦੇ ਵਿੱਚ ਬਹੁਤ ਸੋਹਣਾ ਦੇਖੋ ਬੂਟੀਆਂ ਦਾ ਡਿਜ਼ਾਈਨ ਬਣਿਆ ਹੋਇਆ ਤੇ ਬਰੀਕ ਬਰੀਕ ਬੂਟੀ ਸਾਰੀ ਫਰੰਟ ਦੇ ਉੱਤੇ ਬਣੀ ਹੋਈ ਹੈਗੀ। ਨੈਕਸਟ ਕਲਰ ਫੇਰ ਤੋਂ ਆ ਗਿਆ ਰੈੱਡ, ਜਿਹਦੇ ਪੱਲੇ ਭਾਰੀ ਨੇ, ਪੂਰੇ ਵਰਕ ਕੀਤੇ ਹੋਏ ਨੇ। ਇਹਦੇ ਦੇਖੋ ਜਿਹੜੇ ਫੋਰ ਸਾਈਡ ਹੈ, ਪੱਲਾ ਪੂਰਾ ਭਾਰੀ ਕੀਤਾ ਹੋਇਆ ਹੈਗਾ ਤੇ ਵਿੱਚ ਵਿਚਕਾਰ ਜਿਹੜੀ ਇਹਦੀ ਹੈ ਨਿੱਕੀ ਨਿੱਕੀ ਬੂਟੀ ਬਣਾ ਕੇ ਜਿਹੜੇ ਕਲਰ ਕੰਟਰਾਸਟ ਨੇ ਬਹੁਤ ਜ਼ਿਆਦਾ ਸੋਹਣੇ ਬਣਦੇ ਨੇ। ਇਹਦੇ ਵਿੱਚ ਮਰਜੈਂਟਾ ਕਲਰ ਵੀ ਸੇਮ ਫੁਲਕਾਰੀ ਜਿਹੜੀ ਰੈਡੀ ਹੋਈ ਹੋਈ ਹੈਗੀ। ਡਿਜ਼ਾਈਨ ਦਾ ਥੋੜ੍ਹਾ ਜਿਹਾ ਡਿਫਰੈਂਟ ਹੈ, ਇਹਦਾ ਵੀ ਪੱਲੇ ਭਾਰੀ ਨੇ ਤੇ ਜਿਹੜੇ ਚਾਕਾਂ ਤੇ ਸਾਈਡ ਤੇ ਹੈਗੀ ਉਹ ਵੀ ਬੂਟੀ ਹੈ ਜਿਹੜੀ ਬਣੀ ਹੋਈ ਹੈ ਸਿੰਗਲ। ਤੇ ਇਹ ਸਾਰੀਆਂ ਜਿਹੜੀ ਹੱਥ ਦੀਆਂ ਫੁਲਕਾਰੀਆਂ ਨੇ ਜੀ, ਹੱਥ ਨਾਲ ਤਿਆਰ ਕੀਤੀਆਂ ਹੋਈਆਂ ਫੁਲਕਾਰੀਆਂ ਨੇਗੀਆਂ। ਜਿਹੜਾ ਫੁਲਕਾਰੀ ਦਾ ਪ੍ਰਾਈਜ਼ ਹੈ ਜੀ, ਉਹ ਵੀ ਪੰਜ ਹਜ਼ਾਰ ਤੋਂ ਸਟਾਰਟਿੰਗ ਹੈ, ਕਿਉਂਕਿ ਪਿਓਰ ਚਨੂਨ ਦੇ ਉੱਤੇ ਰੈਡੀ ਹੋਈਆਂ ਨੇ ਫੁਲਕਾਰੀਆਂ ਇਹ ਤੇ ਹੱਥ ਨਾਲ ਸਾਰਾ ਇਹਨਾਂ ਦਾ ਵਰਕ ਕੀਤਾ ਹੋਇਆ ਹੈਗਾ। ਤੁਸੀਂ ਇਹ ਵਾਲਾ ਦੇਖ ਸਕਦੇ ਹੋ ਜੀ, ਕਿੰਨੇ ਕਾਰਨਰ ਹੈਵੀ ਨੇ ਤੇ ਸੈਂਟਰ ਦੇ ਵਿੱਚ ਕਿੰਨਾ ਸੋਹਣਾ ਡਿਜ਼ਾਈਨ ਬਣਿਆ ਹੋਇਆ। ਇੱਕ ਡਿਜ਼ਾਈਨ ਆਪਾਂ ਇਹਦਾ ਪਹਿਲਾਂ ਦਿਖਾਇਆ ਸੀਗਾ ਮਰਜੈਂਟਾ ਕਲਰ ਦੇ ਵਿੱਚ। ਤੁਸੀਂ ਜੇ ਖਰੀਦਣਾ ਚਾਹੁੰਦੇ ਹੋ, ਆਪਣੇ ਕੋਲੋਂ ਲੈਣਾ ਚਾਹੁੰਦੇ ਹੋ, ਤਾਂ ਆਪਾਂ ਨੂੰ WhatsApp ਤੇ ਮੈਸੇਜ ਕਰਕੇ ਤੁਸੀਂ ਡੀ ਐਮ ਕਰ ਸਕਦੇ ਹੋ। ਪ੍ਰਾਈਜ਼ ਦਾ ਤੁਹਾਨੂੰ ਹਿੰਟ ਦੇ ਦਿੱਤਾ, ਵੈਸੇ ਪ੍ਰਾਈਜ਼ ਨੇ ਜਿਹੜੇ ਅਲੱਗ-ਅਲੱਗ ਰਹਿਣਗੇ। ਤੇ ਸਾਰਾ ਜਿਹੜਾ ਅੱਜ ਵਾਲਾ ਤੁਹਾਨੂੰ ਦੱਸਿਆ ਵੀਡੀਓ ਦੇ ਵਿੱਚ, ਪੰਜ ਹਜ਼ਾਰ ਤੋਂ ਪਲੱਸ ਤੁਹਾਨੂੰ ਪ੍ਰਾਈਜ਼ ਮਿਲੂਗਾ। ਅੱਗੇ ਤੁਹਾਨੂੰ ਫੁਲਕਾਰੀ ਸੂਟ ਦਿਖਾਉਂਦੇ ਆਪਾਂ। ਫੁਲਕਾਰੀ ਸੂਟ ਵੀ ਬਹੁਤ ਕਲਰਾਂ ਦੇ ਵਿੱਚ ਤਿਆਰ ਹੋਏ ਹੋਏ ਨੇ। ਹੁਣ ਦੇਖੋ ਜੀ, ਕਰੇਪ ਦੀ ਸ਼ਰਟ ਹੈ। ਕਰੇਪ ਦੀ ਸ਼ਰਟ ਦਾ ਪੱਲਾ ਪੂਰਾ ਵਧੀਆ ਹੈਵੀ ਕੀਤਾ ਹੋਇਆ ਤੇ ਅੱਗੇ ਜਿਹੜਾ ਦੁਪੱਟਾ ਹੈਗਾ, ਦੁਪੱਟੇ ਤੇ ਵੀ ਦੇਖੋ ਕਿੰਨਾ ਘੇਰ ਦਾ ਕੰਮ ਹੈ ਜਿਹੜਾ ਹੈਵੀ ਹੈ ਤੇ ਸਾਰੇ ਦੁਪੱਟੇ ਨੂੰ ਵੀ ਫਰੰਟ ਦੇ ਵਿੱਚ ਛੋਟੀ ਛੋਟੀ ਬੂਟੀ ਬਣੀ ਹੋਈ ਹੈ। ਲਾਈਟ ਗਜਰੀ ਜਿਹਾ ਕਲਰ ਹੈ ਸੂਟ ਦਾ। ਤੇ ਨੈਕਸਟ ਆ ਗਿਆ ਜੀ ਸੰਤਰੀ ਕਲਰ ਦਾ, ਸੇਮ ਵਰਕ ਹੈ ਜਿਹੜਾ ਪਹਿਲਾਂ ਦਿਖਾਇਆ ਸੀ ਉਵੇਂ ਸੇਮ ਵਰਕ ਇਹਦੇ ਵਿੱਚ ਸੰਤਰੀ ਕਲਰ ਦੇ ਵਿੱਚ ਆਇਆ। ਇਹਦੇ ਵਿੱਚ ਕਲਰ ਨੇ ਜਿਹੜੇ ਬਹੁਤ ਜ਼ਿਆਦਾ ਸੋਹਣੇ ਸੋਹਣੇ ਕਲਰ ਆਏ ਨੇ। ਆਪਾਂ ਸਾਰੇ ਕਲਰ ਤੁਹਾਨੂੰ ਇੱਕ ਇੱਕ ਕਰਕੇ ਦਿਖਾਉਂਦੇ ਜਾਵਾਂਗੇ। ਸਪੈਸ਼ਲ ਜਾਗੋ ਵਾਸਤੇ ਸੂਟ ਰੈਡੀ ਹੋਏ ਨੇ ਜੀ ਇਹ। ਜੇ ਕਿਸੇ ਵੀ ਭੈਣ ਨੂੰ ਵਿਆਹ ਇੱਕੋ ਜਿਹੇ ਸੂਟ ਪਾਉਣਾ ਚਾਹੁੰਦੀਆਂ ਨੇ, ਵੀ ਕਲਰ ਅਲੱਗ-ਅਲੱਗ ਪਾਉਣਾ ਚਾਹੁੰਦੀਆਂ ਨੇ, ਜਾਂ ਸਾਰੇ ਕਲਰ ਵੀ ਸੇਮ ਪਾਉਣਾ ਚਾਹੁੰਦੀਆਂ ਨੇ, ਤਾਂ ਆਪਾਂ ਨੂੰ ਜਲਦੀ ਜਲਦੀ ਤੁਸੀਂ ਮੈਸੇਜ ਕਰਕੇ ਸੂਟ ਵਰਕ ਲਈ ਔਡਰ ਦੇ ਸਕਦੇ ਹੋ। ਜੇ ਤੁਸੀਂ ਪੰਜ ਛੇ ਸੂਟਾਂ ਦਾ ਔਡਰ ਦਿੰਦੇ ਹੋ ਇੱਕੋ ਜਿਹਾ, ਤਾਂ ਤੁਸੀਂ ਮੰਨ ਕੇ ਚੱਲੋ ਵੀ ਦੋ ਮਹੀਨਿਆਂ ਦੇ ਵਿੱਚ ਤੁਹਾਡੇ ਸੂਟ ਨੇ ਜਿਹੜੇ ਰੈਡੀ ਹੋ ਕੇ ਆਉਣਗੇ, ਕਿਉਂਕਿ ਸਾਰਾ ਹੱਥ ਦਾ ਕੰਮ ਇਹਦੇ ਵਿੱਚ। ਇਹ ਆ ਗਿਆ ਜੀ ਸਰਦਈ ਕਲਰ। ਇਹਦਾ ਜਿਹੜਾ ਡਿਜ਼ਾਈਨ ਹੈ ਥੋੜ੍ਹਾ ਜਿਹਾ ਡਿਫਰੈਂਟ ਹੈ। ਜਿਹੜਾ ਦਾ ਡਿਜ਼ਾਈਨ ਮਿਲੂਗਾ ਥੋੜ੍ਹਾ ਜਿਹਾ ਦੂਜਿਆਂ ਨਾਲੋਂ ਡਿਫਰੈਂਟ ਡਿਜ਼ਾਈਨ ਹੈਗਾ, ਕਿਉਂਕਿ ਜਿਹੜੇ ਅੱਜ ਵਾਲੇ ਡਿਜ਼ਾਈਨ ਨੇ ਜੀ, ਸਿਰਫ ਫੁਲਕਾਰੀ ਦੇ ਡਿਜ਼ਾਈਨ, ਸਪੈਸ਼ਲ ਜਾਗੋ ਵਾਲੇ ਸੂਟ ਨੇ ਜਿਹੜੇ ਸਾਰੇ ਤੁਹਾਨੂੰ ਦਿਖਾਣੇ ਹੈਗੇ। ਜੇ ਕਿਸੇ ਵੀ ਭੈਣ ਨੂੰ ਵਿਆਹ ਦਾ ਪ੍ਰੋਗਰਾਮ ਹੈ, ਆਪਣੀ ਅਲੱਗ ਦਾ ਦਿਖਣਾ ਚਾਹੁੰਦੀਆਂ ਨੇ, ਤਾਂ ਸਪੈਸ਼ਲ ਫੁਲਕਾਰੀ ਵਾਲੇ ਰੈਡੀ ਹੋਏ ਹੋਏ ਸੂਟ ਤੁਸੀਂ ਵੇਅਰ ਕਰੋ। ਜੇ ਤੁਸੀਂ ਕਿਸੇ ਹੋਰ ਸੂਟ ਰੈਡੀ ਕਰਵਾਉਂਦੇ ਹੋ, ਉਹ ਵੀ ਇਦੋਂ ਪਲੱਸ ਹੀ ਪੈਣਗੇ ਤੁਹਾਨੂੰ। ਜੇ ਤੁਸੀਂ ਹੈਂਡ ਦਾ ਕੰਮ ਕਰਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਇਹ ਵਾਲੇ ਸੂਟ ਅਲੱਗ ਦੇ ਦੇਖੋ। ਕਰੇਪ ਦੇ ਉੱਤੇ ਜਿਹੜਾ ਸੂਟ ਹੈਗਾ, ਇਹ ਫੁਲਕਾਰੀ ਹੈ ਜਿਹੜੀ ਚਨੌਨ ਦੀ ਰੈਡੀ ਹੋਈ ਆ। ਜਿਹੜੇ ਕਲਰ ਨੇ ਬਹੁਤ ਹੀ ਨਵੇਂ ਨਵੇਂ ਡਿਫਰੈਂਟ ਜਿਹੇ ਕਲਰ ਨੇ। ਜੇ ਤੁਸੀਂ ਇਹਨਾਂ ਉੱਤੇ ਰੈੱਡ ਫੁਲਕਾਰੀਆਂ ਲਾਉਂਗੇ ਸਾਰੇ ਸੂਟਾਂ ਦੇ ਉੱਤੇ, ਬਹੁਤ ਹੀ ਜ਼ਿਆਦਾ ਸੂਟ ਨੇ ਜਿਹੜੇ ਸੋਹਣੇ ਲੱਗਣੇ ਨੇ। ਦੇਖੋ ਜੀ, ਰੈੱਡ ਕਲਰ ਦਾ ਆ ਗਿਆ। ਰੈੱਡ ਕਲਰ ਦੇ ਉੱਤੇ ਵੀ ਫੁਲਕਾਰੀ ਹੈ ਜਿਹੜੀ, ਦੁਪੱਟਾ ਹੀ ਕਹਿ ਲਓ ਆਪਾਂ ਫੁਲਕਾਰੀ। ਜਦੋਂ ਰੈੱਡ ਕਲਰ ਆ ਗਿਆ, ਫੁਲਕਾਰੀ ਉਹ ਵੱਜੂਗੀ ਜੀ। ਤੁਸੀਂ ਕਿਸੇ ਨਾਲ ਵੀ ਦੁਪੱਟਾ ਵੀਅਰ ਕਰ ਸਕਦੇ ਹੋ, ਨਾਲੇ ਫੁਲਕਾਰੀ ਹੋ ਗਈ, ਨਾਲੇ ਸੂਟ ਹੋ ਗਿਆ। ਇਹ ਵਾਲਾ ਸੂਟ ਤੁਸੀਂ ਲੈ ਸਕਦੇ ਹੋ। ਇਹ ਵਾਲਾ ਆ ਗਿਆ ਜੀ ਲਵੈਂਡਰ ਕਲਰ, ਬਿਲਕੁਲ ਲਾਈਟ ਜਿਹਾ ਕਲਰ ਹੈਗਾ। ਜਿਹੜੇ ਫੁਲਕਾਰੀ ਵਾਲੇ ਸੂਟ ਰੈਡੀ ਹੋਏ ਨੇ, ਇੱਕੋ ਹੀ ਰੈੱਡ ਕਲਰ ਦਾ ਡਾਰਕ ਕਲਰ ਹੈ ਜੀ, ਇੱਕ ਸਰਦਾਈ, ਬਾਕੀ ਸਾਰੀ ਜਿਹੜੇ ਕਲਰ ਨੇ ਲਾਈਟ ਵੇਟ ਜਿਹੇ ਕਲਰ ਨੇਗੇ। ਜੇ ਤੁਸੀਂ ਮਸ਼ੀਨ ਵਾਲਾ ਸੂਟ ਰੈਡੀ ਕਰਵਾਉਣਾ ਚਾਹੁੰਦੇ, ਤੁਹਾਨੂੰ ਇੱਕ ਵਾਰ ਦਿਖਾ ਦਨੇ ਜੀ। ਇਹ ਵਾਲੇ ਸੂਟ ਅਸੀਂ ਰੈਡੀ ਕਰਵਾਏ ਸੀ ਵੀ ਜਾਗੋ ਦੇ ਸਪੈਸ਼ਲ ਸੂਟ ਨੇਗੇ। ਜੇ ਤੁਸੀਂ ਇਸ ਤਰ੍ਹਾਂ ਦੇ ਸੂਟ ਤਿਆਰ ਕਰਵਾਉਂਦੇ ਹੋ, ਦੇਖੋ ਇਹ ਤਾਂ ਕਾਟਨ ਦੇ ਉੱਤੇ ਤਿਆਰ ਹੋਇਆ ਹੋਇਆ ਹੈ। ਇਹ ਤਾਂ ਸਾਰਾ ਸੂਟ ਦੋ ਹਜ਼ਾਰ ਪੱਚੀ ਸੌ ਦੀ ਰੇਂਜ 'ਚ ਤਿਆਰ ਹੋ ਜੂਗਾ ਜੀ। ਜੇ ਤੁਸੀਂ ਇਸ ਤਰ੍ਹਾਂ ਕਰਵਾਉਣਾ ਚਾਹੁੰਦੇ ਹੋ, ਇਸ ਤਰ੍ਹਾਂ ਵੀ ਕਰਵਾ ਸਕਦੇ ਹੋ, ਪਰ ਇਹ ਵਾਲਾ ਹੈਗਾ ਜਿਹੜਾ ਹੱਥ ਦਾ ਕੰਮ ਹੈ, ਤੁਹਾਨੂੰ ਦਿਖ ਹੀ ਰਿਹਾ, ਸਪੈਸ਼ਲ ਚੀਜ਼ ਇਹ ਹੈ ਜਾਗੋ ਦੀ। ਜੇ ਤੁਸੀਂ ਜਾਗੋ ਲਈ ਸਪੈਸ਼ਲ ਲੈਣਾ ਚਾਹੁੰਦੇ ਹੋ, ਤਾਂ ਅਲੱਗ ਡਿਫਰੈਂਟ ਦਿਖਣਾ ਚਾਹੁੰਦੇ ਹੋ, ਤਾਂ ਤੁਸੀਂ ਇਹ ਵਾਲੀ ਸੂਟ ਤਿਆਰ ਕਰਵਾਓ। ਇਹਦੇ ਵਿੱਚ ਲਾਈਟ ਕਲਰ ਵੀ ਰੈਡੀ ਨੇ ਅਤੇ ਡਾਰਕ ਕਲਰ ਵੀ ਰੈਡੀ ਨੇ। ਤੁਹਾਨੂੰ ਸਾਰੇ ਇਕੱਲਾ ਇਕੱਲਾ ਪੀਸ ਹੈ ਜਿਹੜਾ ਆਪਾਂ ਦਿਖਾਤਾ। ਤੁਹਾਨੂੰ ਪਸੰਦ ਆਉਂਦਾ, ਜਲਦੀ ਜਲਦੀ WhatsApp 'ਤੇ ਜਾਓ, ਸਕਰੀਨਸ਼ਾਟ ਮਾਰੋ, ਉਸ ਤੋਂ ਬਾਅਦ ਸਾਡੇ ਕੋਲ ਆਰਡਰ ਦਿਓ ਤੁਸੀਂ। ਅਤੇ ਪ੍ਰਾਈਜ਼ ਵੈਸੇ ਤੁਹਾਨੂੰ ਆਪਾਂ ਹਿੰਟ ਦੇ ਦਿੱਤਾ ਵੀ ਸਾਰੇ ਜਿਹੜੇ ਸੂਟ ਨੇ ਪੰਜ ਹਜ਼ਾਰ ਤੋਂ ਛੇ ਹਜ਼ਾਰ ਪੈਂਹਠ ਸੌ ਦੀ ਰੇਂਜ ਵਿੱਚ ਅੱਜ ਵਾਲੇ ਸੂਟ ਨੇ ਜਿਹੜੇ ਰਹਿਣਗੇ। ਇਹ ਵਾਲੀ ਵੀ ਜੀ ਫੁਲਕਾਰੀ ਹੈ, ਇਹ ਵੀ ਹੈਂਡਮੇਡ ਫੁਲਕਾਰੀ ਹੈ, ਹੱਥ ਨਾਲ ਤਿਆਰ ਹੋਈ ਹੋਈ ਹੈ। ਅਤੇ ਇਹਦੇ ਵਿੱਚੋਂ ਜਿਹੜਾ ਇੱਕ ਕਲਰ ਰਹਿ ਗਿਆ ਸੀ ਜੀ ਪਿਸਤਾ, ਅਤੇ ਉਹ ਆਪਾਂ ਪਿੱਛੇ ਤੁਹਾਨੂੰ ਦਿਖਾਉਂਦੇ ਹਾਂ, ਪਿਸਤਾ ਕਲਰ ਇਹ ਲਾਈਟ, ਅਤੇ ਬਹੁਤ ਹੀ ਜ਼ਿਆਦਾ ਸੋਹਣੇ ਨੇ। ਅੱਜ ਦੀ ਉਮੀਦ ਕਰਦੇ ਹਾਂ ਕਿ ਤੁਹਾਨੂੰ ਸੂਟ ਬਹੁਤ ਹੀ ਪਸੰਦ ਆਉਣਗੇ। ਮਿਲਦੇ ਹਾਂ ਆਪਾਂ ਹੁਣ ਨਵੇਂ ਹੋਰ ਸੋਹਣੇ ਸੋਹਣੇ ਸੂਟ ਲੈ ਕੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਸਾਰੀਆਂ ਦਾ।